मेरा पांच मिनट टाइम था वहां बोलने के लिए, लेकिन शरारती लोगों ने मेरा टाइम खा लिया। लेकिन फिर भी मैंने रोस नहीं किया, मैंने प्यार किया वहां। ਇਦਾਂ ਮੈਂ ਬੋਲਣਾ ਨਹੀਂ ਚਾਹੁੰਦਾ, ਲੇਕਿਨ ਅਚਾਨਕ ਥੋੜਾ ਮੇਰੇ ਮੂੰਹ ਚੋਂ ਇਦਾਂ ਨਿਕਲ ਗਿਆ।
ਹਾਂ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਦਿਨਾਂ ਤੋਂ pastor Sukhpal Rana ਦੀ ਇੱਕ ਵੀਡੀਓ ਸ਼ੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਨੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਵੱਲੋਂ ਜੋ ਰਾਜ ਪੱਧਰੀ ਕ੍ਰਿਸਮਸ ਸਮਾਗਮ ਮਨਾਇਆ ਗਿਆ ਸੀ, ਉਸ ਦੇ ਵਿੱਚ ਜਦੋਂ ਮੈਂ ਪਹੁੰਚਿਆ, ਉੱਥੇ ਮੇਰਾ ਪੰਜ ਮਿੰਟ ਦਾ ਬੋਲਣ ਦਾ ਸਮਾਂ ਸੀ, ਜੋ ਕਿ ਮੈਨੂੰ ਨਹੀਂ ਮਿਲਿਆ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹ ਮੇਰਾ ਸਮਾਂ ਖਾ ਲਿਆ ਗਿਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਸ਼ੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ। ਉਸ ਦੇ ਉੱਤੇ ਹੁਣ pastor Sukhpal Rana ਨੇ ਆਪਣਾ ਜੋ ਪੱਖ ਰੱਖਿਆ ਹੈ, ਉਹਨਾਂ ਨੇ ਕਿਹਾ ਹੈ ਕਿ ਇਹ ਜੋ ਮੇਰੇ ਅਚਾਨਕ ਮੂੰਹ ਦੇ ਵਿੱਚੋਂ ਨਿਕਲ ਗਿਆ ਸੀ, ਮੇਰਾ ਐਦਾਂ ਦਾ ਬੋਲਣ ਦਾ ਕੋਈ ਵੀ ਮਕਸਦ ਨਹੀਂ ਸੀ। ਸੋ ਹੋਰ ਕੀ ਕਿਹਾ ਹੈ pastor Sukhpal Rana ਨੇ, ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਇਦਾਂ ਮੈਂ ਬੋਲਣਾ ਨਹੀਂ ਚਾਹੁੰਦਾ, ਲੇਕਿਨ ਅਚਾਨਕ ਥੋੜਾ ਮੇਰੇ ਮੂੰਹ ਚੋਂ ਇਦਾਂ ਨਿਕਲ ਗਿਆ। ਤਾਂ ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੇ ਸੇਵਕ ਪੁਲਪਟ ਤੋਂ ਕਈ ਵਾਰੀ ਕਈ ਕੁਛ ਬੋਲ ਦਿੰਦੇ ਨੇ, ਕਈ ਉਹਨਾਂ ਦੇ ਕਈ ਵਾਰੀ ਉਹ ਨਹੀਂ ਵੀ ਚਾਹੁੰਦੇ ਇਦਾਂ ਬੋਲਣਾ ਤੇ ਉਹਨਾਂ ਦੇ ਮੂੰਹ ਚੋਂ ਇਦਾਂ ਨਿਕਲ ਆਉਂਦਾ ਹੈ। ਜਿਵੇਂ ਸੇਮ ਦਿੱਲੀ ਵਾਲੇ ਜਿਹੜੇ pastor ਸਾਜਵਾਨ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਪਵਿੱਤਰ ਆਤਮਾ ਦੀ ਤੁਹਾਨੂੰ ਆਵਾਜ਼ ਆਣੀ ਬੰਦ ਹੋ ਜੇ, ਤੁਹਾਡੇ ਨਾਲ ਗੱਲ ਕਰਨਾ ਬੰਦ ਕਰ ਦੇ, ਤੇ ਤੁਹਾਡੇ ਕੋਲ ਇੱਕ ਦੂਸਰਾ ਪਵਿੱਤਰ ਆਤਮਾ ਆ, ਤੁਹਾਡੀ ਪਤਨੀ। ਤੋ ਇਹ ਤੇ ਆਊਟ ਆਫ ਕੰਟੈਸਟ ਸੀ ਬਾਈਬਲ ਦਾ, ਤਾਂ ਉਹਨਾਂ ਦਾ ਕਾਫੀ ਵਿਰੋਧ ਹੋਇਆ, ਜ਼ਬਰਦਸਤ ਕੰਟਰੋਵਰਸੀ ਪੈਦਾ ਹੋ ਗਈ। ਤੇ ਉਹਨਾਂ ਨੇ, ਮੈਂ ਨਹੀਂ ਉਹਦੇ ਤੇ ਕੋਈ ਵੀਡੀਓ ਬਣਾਈ ਸਪੈਸ਼ਲ, ਕਿਉਂਕਿ ਮੈਂ ਜਾਣਦਾ ਸੀ ਕਿ ਉਹਨਾਂ ਉਹਨਾਂ ਕੋ ਜ਼ਰੂਰ ਅਚਾਨਕ ਮੂੰਹ ਚੋਂ ਨਿਕਲ ਗਿਆ ਹੋਏਗਾ ਨਾ ਅਚਾਨਕ, ਤੇ ਫਿਰ ਉਹਨਾਂ ਨੇ ਲਾਈਵ ਚ ਉਹਨੂੰ ਠੀਕ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਨਾ ਆ ਕੇ। ਕਈ ਵਾਰੀ ਹੋ ਜਾਂਦਾ ਹੈ, ਬਹੁਤ ਸਾਰੇ ਸੇਵਕਾਂ ਨੂੰ ਮੈਂ ਦੇਖਿਆ, ਵੱਡੇ ਵੱਡੇ ਸੇਵਕਾਂ ਦੇ ਮੂੰਹ ਤੋਂ ਵੀ ਕਈ ਵਾਰੀ ਕਈ ਵਾਰੀ ਅਚਾਨਕ ਕੋਈ ਐਦਾਂ ਦੀਆਂ ਗੱਲਾਂ ਨਿਕਲ ਆਉਂਦੀਆਂ ਜਿਹੜੀਆਂ ਸ਼ਾਇਦ ਉਹ ਨਹੀਂ ਹੀ ਚਾਹੁੰਦੇ। ਤੋ ਉਸ ਤੋਂ ਬਾਅਦ ਇਹ ਵੀਡੀਓ ਤੇ ਇਕੱਤੀ ਦੀ ਨਾਈਟ 'ਚ ਮੀਟਿੰਗ 'ਚ ਪਈ ਸੀ, ਅਸੀਂ ਤੇ ਵਾਇਰਲ ਨਹੀਂ ਕੀਤੀ, ਔਰ ਮੈਂ ਵੀ ਨਹੀਂ, ਮੈਨੂੰ ਵੀ ਇੰਨਾ ਯਾਦ ਨਹੀਂ ਕਿ ਮੈਂ ਇਦਾਂ ਬੋਲ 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 ਗਿਆ ਨਾ, ਕਈ ਵਾਰੀ ਮੂੰਹ 'ਚ ਨਿਕਲ ਜਾਂਦਾ। ਸੋ ਵੈਸੇ ਤਾਂ ਮੈਂ ਇਨਵਾਈਟ ਸੀ ਔਰ ਮੇਰਾ ਪੰਜ ਮਿੰਟ ਟਾਈਮ ਸੀ, ਠੀਕ ਹੈ, ਨਹੀਂ ਮਿਲਿਆ ਮੈਨੂੰ, ਉਹਦੇ ਤੇ ਕੋਈ ਰੋਸ ਨਹੀਂ, ਪਰ ਪਤਾ ਨਹੀਂ ਕਿਉਂ ਮੇਰੇ ਮੂੰਹ ਚੋਂ ਨਿਕਲ ਗਿਆ। ਕਿਉਂਕਿ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੈਂ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਿਹਾ ਤੁਹਾਨੂੰ। ਉਸ ਤੋਂ ਬਾਅਦ ਦੋ ਤਰੀਕ ਨੂੰ ਅਸੀਂ, ਮੈਂ ਖੁਦਾ ਦੇ ਦਾਸ ਔਰ ਮਾਈਨੋਰਿਟੀ ਕਮਿਸ਼ਨ ਦੇ ਨਾਲ ਗੱਲ ਹੋਈ ਤੇ ਆਪਾਂ ਸਭ ਮਿਲੇ ਆਪਸ ਵਿੱਚ, ਕਾਫੀ ਟਾਈਮ ਤੱਕ ਉਹਨਾਂ ਨਾਲ ਰਹੇ।
ਅਗਰ ਮੇਰੇ ਮਨ 'ਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਮੈਂ ਦੋ ਤਰੀਕ ਨੂੰ ਉਹਨਾਂ ਨੂੰ ਕਿਉਂ ਮਿਲਦਾ, ਹਨਾ, ਦੋ ਜਨਵਰੀ ਨੂੰ? ਔਰ ਮੇਰਾ ਮਿਲਣ ਦਾ ਮਕਸਦ ਕੀ ਸੀ? ਮਤਲਬ ਉਹਨਾਂ ਨੇ ਮੈਨੂੰ ਕੁਝ ਨਹੀਂ ਦੇਣਾ ਤੇ ਮੈਂ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਲੈਣੀ। ਤਾਂ ਮੇਰੇ ਕਹਿਣ ਦਾ ਮਤਲਬ ਸਾਡੇ ਪ੍ਰਧਾਨ ਤੇ ਮਿਨੋਰਿਟੀ ਕਮਿਸ਼ਨ ਦੇ ਵਿੱਚ ਇੱਕ ਪ੍ਰੋਬਲਮ ਸੀ ਜਿਹੜੀ ਦੂਰ ਹੋਣੀ ਚਾਹੀਦੀ ਸੀ। ਇਹ ਮੇਰੇ ਸ਼ੁਰੂ 'ਚ ਹੀ ਮਨ 'ਚ ਪਰਮੇਸ਼ਵਰ ਨੇ ਪਾਇਆ ਸੀ, ਉਸੇ ਵਿਸ਼ੇ ਲਈ ਮੈਂ ਗਿਆ ਸੀ ਔਰ ਉਸੇ ਵਿਸ਼ੇ ਲਈ ਆਪਾਂ ਮਿਲੇ ਸੀ। ਤੋ ਮੇਰੇ ਕਹਿਣ ਦਾ ਮਤਲਬ ਕਿ ਅਗਰ ਮੇਰੀ ਇਦਾਂ ਦੀ ਕੋਈ ਮਨਸਾ ਸੀ ਕਿਸੇ ਦੇ ਵਿਰੋਧ ਕਰਨ ਦੀ ਜਾਂ ਕਿਸੇ ਨੂੰ ਕੁਝ ਵੀ ਹਰਟ ਕਰਨ ਦੀ।